ਕੱਲ੍ਹ 12 ਦਸੰਬਰ 2024 ਦਿਨ ਵੀਰਵਾਰ ਨੂੰ ਸਰਕਾਰੀ ਆਈਟੀਆਈ ਨਵਾਂਸ਼ਹਿਰ ਵਿਖੇ ਖੂਨਦਾਨ ਕੈਂਪ ਲੱਗ ਰਿਹਾ। ਆਓ ਜਾਣਦੇ ਹਾਂ ਪੂਰੀ ਜਾਣਕਾਰੀ, ਚੱਲਦੇ ਹਾਂ ਆਈਟੀਆਈ ਨਵਾਂਸ਼ਹਿਰ।
ਸੰਗਤ ਨੂੰ ਬੇਨਤੀ ਆ ਕਿ ਕੱਲ 12 ਤਰੀਕ ਦਸੰਬਰ 2024 ਨੂੰ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਆਈਟੀਆਈ ਨਵਾਂਸ਼ਹਿਰ ਵਿਖੇ 26ਵਾਂ ਵਿਸ਼ਾਲ ਬਲੱਡ ਕੈਂਪ ਲੱਗ ਰਿਹਾ ਹੈ, ਜਿਹਦੇ ਵਿੱਚ ਸਾਡੇ ਸਾਰੇ ਆਈਟੀਆਈ ਦੇ ਮੁਲਾਜ਼ਮ, ਸਿੱਖਿਆਰਥੀ ਤੇ ਬਾਹਰੋਂ ਵੀਰ ਸੱਜਣ ਸਵੈ ਇੱਛਕ ਨਾਲ, ਆਪਣੀ ਇੱਛਾ ਦੇ ਨਾਲ ਬਲੱਡ ਦੇ ਰਹੇ ਆ। ਤੇ ਤਕਰੀਬਨ ਹਰੇਕ ਸਾਲ ਸਾਡੇ ਕੋਲ 60-70 ਦੇ ਬਰਾਬਰ ਯੂਨਿਟ ਜਿਹੜੇ ਹੈਗੇ ਆ, ਇੱਥੇ ਆਪਾਂ ਇਕੱਤਰ ਕਰਦੇ ਹੈਗੇ ਆ। ਇਸ ਸਾਲ ਵੀ ਸਾਨੂੰ ਆਸ ਹੈਗੀ ਆ, ਇਹ ਤੋਂ ਵੱਧ ਸਾਡੇ ਯੂਨਿਟ ਇਕੱਠੇ ਹੋਣਗੇ। ਸੋ ਭਗਤ ਸਿੰਘ ਦੀ ਜ਼ਿਲ੍ਹੇ ਦੇ ਵਿੱਚ ਭਗਤ ਸਿੰਘ ਦੇ ਨਾਂ ਦੇ ਉੱਪਰ ਜਿਹੜੀ ਆਈਟੀਆਈ ਸਾਡੀ ਹੈਗੀ ਆ, ਬੱਚਿਆਂ ਦੇ ਵਿੱਚ ਕਾਫੀ ਜੋਸ਼ ਹੈਗਾ ਆ ਤੇ ਆਪਾਂ ਵੱਧ ਤੋਂ ਵੱਧ ਇੱਥੇ ਜਿਹੜਾ ਬਲੱਡ ਦੇ ਕੇ ਜਾਨਾਂ ਜਾ ਰਹੀਆਂ ਆ ਅਜਾਈਂ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਇਆ ਜਾਣ ਦਾ ਇੱਕ ਉਪਰਾਲਾ ਆ। ਇਹ ਹਰੇਕ ਸਾਲ ਇੱਦਾਂ ਹੀ ਚੱਲਦਾ ਪਿਆ ਆ, ਉਮੀਦ ਆ ਵੀ ਇੱਦਾਂ ਹੀ ਚੱਲਦਾ ਰਹੂਗਾ। ਸੋ ਇਹ ਸ਼ਹੀਦ ਭਗਤ ਸਿੰਘ ਦੇ ਆਈਟੀਆਈ ਜਿਹੜੀ ਹੈਗੀ ਹੈ, ਜ਼ਿਲ੍ਹੇ ਦੀ ਆਈਟੀਆਈ, ਮੁੱਖ ਆਈਟੀਆਈ ਆ। ਇੱਥੋਂ ਦੇ ਪ੍ਰਿੰਸੀਪਲ ਸਾਹਿਬ ਸ਼੍ਰੀ ਓਂਕਾਰ ਸਿੰਘ ਜੀ ਸੀਮਰ, ਉਹਨਾਂ ਨਾਲ ਮੈਂ ਹੁਣ ਤੁਹਾਡੀ ਗੱਲ ਕਰਾਉਣੀ ਚਾਹੁੰਦਾ ਹਾਂ। ਉਹ ਕੱਲ੍ਹ ਦੇ ਕੈਂਪ ਬਾਰੇ, ਕੌਣ ਕੌਣ ਮੁੱਖ ਮਹਿਮਾਨ ਆ ਰਹੇ ਆ, ਤੁਹਾਡੇ ਨਾਲ ਗੱਲਬਾਤ ਕਰਨਗੇ। ਆਓ ਜੀ ਗੱਲ।
ਜਿਵੇਂ ਤੁਸੀਂ ਰਜਿੰਦਰ ਜੀ ਤੋਂ ਜਾਣ ਹੀ ਲਿਆ ਕਿ ਕੱਲ੍ਹ 12 ਦਸੰਬਰ 2024 ਨੂੰ ਸਰਕਾਰੀ ਆਈਟੀਆਈ ਵਿਖੇ 26ਵਾਂ ਖੂਨਦਾਨ ਕੈਂਪ ਲੱਗ ਰਿਹਾ। ਬੜੀ ਖੁਸ਼ੀ ਦੀ ਗੱਲ ਆ, ਬਹੁਤ ਉਤਸ਼ਾਹ ਹੈ ਸਾਰੇ ਸਟਾਫ ਦਾ ਤੇ ਸਾਰੇ ਬੱਚਿਆਂ ਦਾ। ਬਾਹਰੋਂ ਵੀ ਬਹੁਤ ਸੱਜਣ ਖੂਨਦਾਨ ਕਰਨ ਆ ਰਹੇ। ਕੱਲ੍ਹ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਹੋਰ ਵੀ ਪਹੁੰਚ ਰਹੀਆਂ, ਜਿਵੇਂ ਮੁੱਖ ਮਹਿਮਾਨ ਨੇ ਡੀਸੀ ਸਾਹਿਬ, ਏਡੀਸੀ ਸਾਹਿਬ ਆਉਣਗੇ। ਉਹਨਾਂ ਦੇ ਨਾਲ ਐਸਐਸਪੀ ਸਾਹਿਬ ਨੂੰ ਬੇਨਤੀ ਕੀਤੀ ਸੀ, ਸ਼ਾਇਦ ਉਹ ਵੀ ਆਉਣ। ਡੀਐਸਓ ਸਾਹਿਬ ਨਵਾਂ ਸ਼ਹਿਰ, ਉਹ ਵੀ ਆਉਣਗੇ, ਪ੍ਰਿੰਸੀਪਲ ਆਈਟੀਆਈ ਵੂਮਨ ਤੋਂ ਉਹ ਵੀ ਆਉਣਗੇ। ਹੋਰ ਵੀ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ, ਜਿਵੇਂ ਜਸਪਾਲ ਸਿੰਘ ਗਿੱਧਾ ਜੀ, ਜੋ ਬਾਰ ਸੁਸਾਇਟੀ ਦੇ ਪ੍ਰਧਾਨ ਹਨ ਅਤੇ ਬੀਡੀਸੀ ਦੇ ਵੀ ਉਹ ਮੈਂਬਰ ਹਨ, ਉਹ ਵੀ ਕੱਲ੍ਹ ਨੂੰ ਆ ਰਹੇ ਆ। ਸੋ ਤੁਹਾਨੂੰ ਪਿੱਛੇ ਤੁਸੀਂ ਦੇਖ ਰਹੇ ਹੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਸਟੈਚੂ, ਉਹਨਾਂ ਨੂੰ ਨਮਨ ਹੈ। ਉਹਨਾਂ ਦੇ ਚਰਨਾਂ 'ਚ ਖੜ੍ਹੇ ਹੋ ਕੇ ਅਸੀਂ ਇਹ ਸਾਰੇ ਸਮਾਜ ਨੂੰ ਸੁਨੇਹਾ ਲਾ ਰਹੇ ਹਾਂ ਕਿ ਜਿਵੇਂ ਰਜਿੰਦਰ ਜੀ ਨੇ ਦੱਸਿਆ ਕਿ ਸਾਡਾ ਸਮਾਜ ਜਿਹੜਾ ਉਹ ਖਾਸ ਕਰਕੇ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਨੂੰ ਜਾ ਰਹੀ ਆ। ਅਸੀਂ ਇਹ ਉਪਰਾਲਾ ਇਸੇ ਕਰ ਕਰ ਰਹੇ ਹਾਂ ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ।
ਕਿ ਜਿਹੜੇ ਬੱਚਿਆਂ ਨੂੰ ਸੁਨੇਹੇ ਮਿਲਣਗੇ, ਖੂਨਦਾਨ ਕਰਨਗੇ, ਉਹ ਜਿਹੜਾ ਉਹਨਾਂ ਦਾ ਬਲੱਡ ਆ, ਨੌਜਵਾਨਾਂ ਦਾ ਖੂਨ ਆ, ਉਹ ਕਿਸੇ ਲੋੜਵੰਦ ਨੂੰ ਜਦੋਂ ਚੜ੍ਹੇਗਾ ਤਾਂ ਐਟੋਮੈਟਿਕਲੀ ਨੌਜਵਾਨਾਂ ਦੇ ਵਿੱਚ ਜਿਹੜਾ ਉਹ ਜੋਸ਼ ਆਉਂਦਾ। ਹੁਣ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਜਿੱਥੇ ਕੱਲ੍ਹ ਕੈਂਪ ਲੱਗਣ ਜਾ ਰਿਹਾ, ਉਸ ਜਗ੍ਹਾ ਦੇ ਉੱਤੇ ਤੁਹਾਨੂੰ ਉਹ ਵੀ ਜਗ੍ਹਾ ਦਿਖਾਲਦੇ ਹਾਂ। ਆਓ ਚੱਲਦੇ ਹਾਂ ਉਸ ਸਥਾਨ 'ਤੇ। ਇਹ ਜੀ ਸਾਡੇ ਰਣਜੀਤ ਵਰਮਾ ਜੀ, 12ਵਾਂ ਇੰਸਟ੍ਰਕਟਰ ਤੇ ਸਟੋਰ ਕੀਪਰ ਨੇ। ਵਰਮਾ ਜੀ, ਤੁਹਾਡੇ ਕਿੰਨੇ ਬੱਚੇ ਕੱਲ੍ਹ ਬਲੱਡ ਜਿਹੜੇ ਦਾਨ ਕਰ ਰਹੇ ਆ, ਖੂਨਦਾਨ?
5 ਤੋਂ 8 ਦੇ ਵਿੱਚ ਵਿੱਚ ਤਾਂ ਸ਼ੋਰ ਹੈ ਜੀ, ਬਾਕੀ ਵੱਧ ਵੀ ਹੋ ਸਕਦੇ ਆ ਤੇ ਕੁਛ ਉਹਨਾਂ ਨੇ ਆਪਣੇ ਪਿੰਡਾਂ ਤੋਂ ਵੀ ਬੱਚੇ ਲੈ ਕੇ ਆਉਣੇ ਆ।
ਓਕੇ, ਪੂਰਾ ਉਤਸ਼ਾਹ ਹੈ।
ਮਤਲਬ ਇੱਕ ਕਲਾਸ
ਹਾਂਜੀ ਹਾਂਜੀ, ਬਿਲਕੁਲ।
ਰਜਿੰਦਰ ਸਰ, ਤੁਹਾਡੇ ਕੋਲ ਵੀ ਕਲਾਸ ਆ, ਤੁਸੀਂ ਟੋਟਲ ਦੱਸੋ ਕਿੰਨੇ ਕੁ ਯੂਨਿਟ ਹੋ ਜਾਣਗੇ?
ਲਓ ਜੀ, ਮੈਂ ਤਾਂ ਤਕਰੀਬਨ ਪੂਰੀ IT ਦਾ ਹਿਸਾਬ ਲਗਾ ਕੇ ਦੇਖਿਆ ਸੀਗਾ, 60 ਤੋਂ ਅਬਵ।
ਓਕੇ,
ਮਤਲਬ ਇਹ ਤੋਂ ਵੱਧ ਸਕਦੇ, ਘੱਟ ਨਹੀਂ ਸਕਦੇ।
ਜਿਹੜੇ ਬਾਹਰੋਂ ਸੱਜਣ ਆ ਰਹੇ।
ਬੱਚਿਆਂ ਦੇ ਵਿੱਚ ਕਾਫੀ ਉਤਸ਼ਾਹ ਹੈਗਾ ਆ। ਤੇ ਬਾਕੀ ਇਹ ਹੈਗਾ ਆ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਾਗਰਤ ਹੋ ਚੁੱਕੀ ਚੰਗੀ ਤਰ੍ਹਾਂ। ਉਹਨਾਂ ਨੂੰ ਪਤਾ ਵੀ ਲੋੜ ਪੈਣ 'ਤੇ ਸਾਡੇ ਕੋਲ BDC ਦਾ ਉਪਰਾਲਾ ਜਿਹੜਾ ਹੈਗਾ ਆ, ਹਰ ਵੇਲੇ ਦਿਨ ਰਾਤ ਸੇਵਾਵਾਂ ਦੇ ਰਿਹਾ ਆ। ਇਹ ਕਿਸੇ ਨੂੰ ਵੀ ਲੋੜ ਪੈ ਸਕਦੀ ਆ। ਸੋ ਸਾਡੇ ਅੱਜ ਸਰੀਰ ਦੇ ਵਿੱਚ ਪਰਮਾਤਮਾ ਨੇ ਦਾਤ ਬਖਸ਼ੀ ਆ, ਸੋ ਬਲੱਡ ਕਦੇ ਘਟਦਾ ਨਹੀਂ ਹੈਗਾ। ਜਿੰਨਾ ਵੀ ਆਪਾਂ ਦੇਵਾਂਗੇ, ਓਨਾ ਨਾਲ ਦੀ ਨਾਲ ਜਨਰੇਟ ਹੁੰਦਾ ਆ। ਸੋ ਇਹ ਸਾਰਿਆਂ ਨੂੰ ਤਕਰੀਬਨ ਜੋ ਡਾਕਟਰ ਸਾਹਿਬ ਰਿਕਮੈਂਡ ਕਰਨਗੇ ਜਿਹਨੂੰ, ਉਹਨਾਂ ਨੂੰ ਦੇਣਾ ਜ਼ਰੂਰ ਚਾਹੀਦਾ। ਮੈਂ ਖੁਦ 15-16 ਵਾਰੀ ਡੋਨੇਟ ਕਰ ਚੁੱਕਾ ਹਾਂ। ਬੜਾ ਵਧੀਆ ਸਰੀਰ ਆ, ਕੋਈ ਫਰਕ ਨਹੀਂ ਪੈਂਦਾ, ਸਗੋਂ ਰਿਲੈਕਸ ਮਹਿਸੂਸ ਕਰੀਦਾ। Thank you ਜੀ।
ਤੁਹਾਡੇ ਪ੍ਰਿੰਸੀਪਲ ਸਾਹਿਬ ਨੇ ਵੀ 7 ਵਾਰੀ ਦਾਨ ਕੀਤਾ ਤੇ ਗਿੱਧਾ ਸਾਹਿਬ ਜਿਨ੍ਹਾਂ ਨੇ ਲਗਭਗ
ਬਹੁਤ ਵਧੀਆ ਗੱਲ ਹੈ ਜੀ। 72 ਮੇ ਬੀ।
72 ਵਾਰ ਦਾਨ ਕੀਤਾ। ਸੋ ਸਾਰਿਆਂ ਨੂੰ ਅਪੀਲ ਕਰ ਦਿਓ ਇੱਕ ਵਾਰੀ ਵੀ ਬਲੱਡ ਜਿਹੜਾ ਉਹ ਮਹਾਂਦਾਨ ਹੈ।
ਜ਼ਰੂਰ ਜੀ, ਇਹ ਇੱਕ ਅੱਜ ਕੱਲ੍ਹ ਦੇ ਦਿਨਾਂ ਵਿੱਚ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਅਸੀਂ ਬੜੇ ਉਤਸ਼ਾਹ ਦੇ ਨਾਲ ਇਹ ਕੈਂਪ ਰੱਖਿਆ ਹੈਗਾ ਆ। ਸਾਰੀ ਸੰਗਤ ਨੂੰ, ਜੋ ਜੋ ਵੀ ਸਾਡੀ ਆਵਾਜ਼ ਤੱਕ ਜਿੱਥੇ ਵੀ ਪੁੱਜਦੀ ਆ, ਸਾਰਿਆਂ ਨੂੰ ਬੇਨਤੀ ਆ ਤੇ ਕੱਲ੍ਹ ਹੁੰਮ ਹੁਮਾ ਕੇ ਪੁੱਜੋ। ਤੁਹਾਡੀ ਰਿਫਰੈਸ਼ਮੈਂਟ ਜੋ ਵੀ ਹੈਗਾ, ਸਾਰਾ ਇੰਤਜ਼ਾਮ A to Z ਹੋ ਚੁੱਕਾ ਆ। ਸੋ ਸਭ ਨੂੰ, ਸਾਰਿਆਂ ਨੂੰ ਤੁਹਾਡੇ ਪ੍ਰਿੰਸੀਪਲ ਵੱਲੋਂ, ਆਈਟੀਆਈ ਦੇ ਸਟਾਫ ਵੱਲੋਂ ਸੱਦਾ ਹੈਗਾ ਆ। ਤੁਹਾਡਾ ਨਿੱਘਾ ਸਵਾਗਤ ਹੈ ਜੀ।
ਖੁੱਲ੍ਹਾ ਸੱਦਾ ਹੈ।
ਸਵੈਇੱਛਕ ਖੂਨਦਾਨ ਕੈਂਪ ਹੈ ਜੀ, ਕੋਈ ਕੰਪੈਲ ਨਹੀਂ ਹੈਗਾ ਕਿਸੇ ਨੂੰ ਵੀ।
ਓਕੇ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਹਾਂਜੀ, ਤੁਸੀਂ ਪਹੁੰਚ ਗਏ ਹੋ ਉਸ ਹਾਲ ਦੇ ਵਿੱਚ ਜਿੱਥੇ ਕੱਲ੍ਹ ਨੂੰ ਬਲੱਡ ਕੈਂਪ ਲੱਗਣ ਜਾ ਰਿਹਾ। ਬਹੁਤ ਹੀ ਉਤਸ਼ਾਹਪੂਰਵਕ ਸਾਰੇ ਹੀ ਸਟਾਫ ਮੈਂਬਰ ਅਤੇ ਵਿਦਿਆਰਥੀ ਸਾਹਿਬਾਨ ਇਸ ਬਲੱਡ ਕੈਂਪ ਵਿੱਚ ਸ਼ਾਮਲ ਹੋ ਰਹੇ ਆ। ਜਿਵੇਂ ਤੁਹਾਨੂੰ ਦੱਸਿਆ ਕਿ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਵੀ ਪਹੁੰਚ ਰਹੀਆਂ, ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਜਿਨ੍ਹਾਂ ਨੇ ਵੀ ਬਲੱਡ ਦਾਨ ਕਰਨਾ ਹੈ, ਕਿਉਂਕਿ ਖੂਨਦਾਨ ਮਹਾਂਦਾਨ, ਇਹ ਤੋਂ ਉੱਤਮ ਕੋਈ ਦਾਨ ਨਹੀਂ। ਜਿਹੜੇ ਵੀ ਸੱਜਣ ਖੂਨਦਾਨ ਕਰਨਾ ਚਾਹੁੰਦੇ ਆ, ਉਹ ਕੱਲ੍ਹ ਨੂੰ 10 ਵਜੇ ਸਰਕਾਰੀ ਆਈਟੀਆਈ ਨਵਾਂਸ਼ਹਿਰ ਪਹੁੰਚ ਸਕਦੇ ਆ ਤੇ ਆਪਣਾ ਜਿਹੜਾ ਇਹ ਖੂਨਦਾਨ ਦਾ ਮਹਾਂਦਾਨ ਹੈ ਉਹ ਕਰ ਸਕਦੇ ਆ। ਸੋ ਬਹੁਤ ਬਹੁਤ thank you ਸਾਰੀ ਸੰਗਤਾਂ ਦਾ। ਇੱਕ ਵਾਰ ਫੇਰ ਸਰਕਾਰੀ ਆਈਟੀਆਈ ਵੱਲੋਂ ਮੈਂ ਸਾਰੇ ਹੀ ਆਉਣ ਵਾਲੇ ਜਿੰਨੇ ਵੀ ਮੁੱਖ ਮਹਿਮਾਨ ਹਨ ਜਾਂ ਸਾਰੀਆਂ ਬਾਹਰੋਂ ਸੰਗਤਾਂ ਆ ਰਹੀਆਂ ਹਨ, ਹੋਰ ਸ਼ਖਸੀਅਤਾਂ ਆ ਰਹੀਆਂ ਹਨ, ਉਹਨਾਂ ਦਾ ਬਹੁਤ ਬਹੁਤ welcome ਹੈ, ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ।
ਬੀਡੀਸੀ ਟੈਕਨੀਕਲ
ਖਾਸ ਕਰਕੇ ਬੀਡੀਸੀ ਨਵਾਂਸ਼ਹਿਰ, ਜਿਨ੍ਹਾਂ ਨੇ ਇਹ ਬੀੜਾ ਚੱਕਿਆ ਹੈ ਬਲੱਡ ਖੂਨਦਾਨ ਦਾ, ਤੇ ਉਹਨਾਂ ਦਾ ਸਾਰਾ ਤਕਨੀਕੀ ਸਹਿਯੋਗ ਆ।
ਤਕਨੀਕੀ ਸਹਿਯੋਗ ਉਹਨਾਂ ਦਾ।
ਸੋ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਜੀ। ਕੱਲ੍ਹ ਜ਼ਰੂਰ ਪਹੁੰਚੋ ਸਾਰੇ। Thank you.
ਬਣਾਈ ਜਾਂਦਾ ਜੀ।